ਜਿ ਪ੍ਰਸਾਦਿ ਪ੍ਰਭ ਜਸ ਪਾਵੈ, ਐਸਾ ਪ੍ਰਭ ਕਾ ਭਗਤ ਲਾਗੂ। ਜਿ ਪ੍ਰਸਾਦਿ ਤੂੰ ਪ੍ਰਗਟ ਸੰਸਾਰ, ਜਿ ਪ੍ਰਸਾਦਿ ਤੇਰਾ ਪ੍ਰਤਾਪ, ਜਿ ਪ੍ਰਸਾਦਿ ਤੇਰੇ ਕਾਰਜ ਪੂਰੇ।
ਇਸ ਤੇ ਕਰੋ ਕੌਣ ਸਨਾਤਾ, ਇਸ ਤੇ ਕਰੋ ਕੌਣ ਛੁਟਕਾਰਾ। ਝੂਠਾ ਡੰਬ ਝੂਠ ਪਾਸਾਰੇ, ਨਾਮ ਵਿਸਾਰਾ ਨੇ ਪਛਤਾਣਾ। ਭਗਤ ਨਾ ਕੋ ਡੁੱਬੇ ਸਿਆਣੇ, ਨਿਰਮਲ ਹੋਏ ਪਾਰ।
ਕੋਟਿ ਅਪਰਾਧ ਸਾਧ ਸੰਗ ਮੀਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ।
ਸੱਜਣ ਸੱਚਾ ਪਾਤਸ਼ਾਹੋ, ਸਿਫਤਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰਿ ਭਜ ਮਨਾ, ਜਹ ਬਿਧ ਜਲ ਕੋ ਮੀਨ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਧਾਰੋ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਇ ਉਧਾਰੋ। ਇਹ ਵਸਤ ਤਜੀ ਨਹਿ ਜਾਏ, ਨਿਤ ਨਿਤ ਰਾਖੋ ਧਾਰੋ। ਭ੍ਰਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਪਿਓ ਨਾਹੀ, ਨਾਹੀ ਜੋਗ ਕੀਤੋ ਏ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓ ਏ। ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਜਬ ਲੇਖਾ ਮਾਂਗੇ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ।
ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਕਿਆ ਮੁਖ ਲੈ ਕੇ ਜਾਏਗਾ? ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਪਾਪੀ ਜੀਅੜਾ ਲੋਭ ਕਰਤ ਹੈ, ਪਾਪੀ ਜੀਅੜਾ ਲੋਭ ਕਰਤ ਹੈ, ਆਜ ਕਲ ਉਠ ਜਾਏਗਾ, ਆਜ ਕਲ ਉਠ ਜਾਏਗਾ। ਲਾਲਚ ਲਾਗੇ ਜਨਮ ਗਵਾਇਆ, ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ, ਮਾਇਆ ਭਰਮ ਭੁਲਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਲੋਕਾਂ ਦਾ ਮਾੜਾ ਕੀਤਾ ਹੈ, ਲੜਿਆ, ਝਗੜਿਆ, ਨਿੰਦਿਆ, ਚੁਗਲੀ, ਲੜਾਈ ਝਗੜੇ। ਫਿਰ ਕਹਿੰਦੇ ਜਿਉਂ ਜਮ ਆਏ ਕੇਸ ਗਏ ਪਟਕੇ, ਤੈ ਦਿਨ ਕਛ ਨਾ ਵਸਾਏਗਾ। ਜਮਾਂ ਨੇ ਆਉਣਾ, ਕੇਸੋਂ ਫੜ ਕੇ ਲੈ ਜਾਣਾ, ਧੂ ਧੂ ਕੇ ਲੈ ਜਾਣਾ ਤੈਨੂੰ। ਇਹ ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ। ਫਿਰ ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਜੇ ਤੂੰ ਸਿਮਰਨ ਨਹੀਂ ਕੀਤਾ, ਭਜਨ ਨਹੀਂ ਕੀਤਾ, ਕਿਸੇ ਤੇ ਦਇਆ ਨਹੀਂ ਕੀਤੀ, ਕਿਸੇ ਦਾ ਭਲਾ ਨਹੀਂ ਕੀਤਾ, ਆ ਗਈ ਨਾ ਪੰਕਤੀ ਉਹੀ, ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਮੁਖ ਦਾ ਭਾਵ ਆ ਫਿਰ ਤੈਨੂੰ ਚੋਟਾਂ ਹੀ ਪੈਣੀਆਂ। ਆਸਾ ਦੀ ਵਾਰ ਦੇ ਵਿੱਚ ਪੌੜੀ ਆਉਂਦੀ ਨਾ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀ ਹੈ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖੜਾ ਡਰਾਵਣਾ, ਕਰ ਔਗਣ ਪਛਤਾਵਣਾ। ਪਿਆਰਿਆ, ਫਿਰ ਜਿਹੜੇ ਤੂੰ ਗੁਨਾਹ, ਜਿਹੜੇ ਪਾਪ ਕੀਤੇ ਹੋਏਗੇ, ਜਿਹੜੀ ਮਾੜੀ ਸੰਗਤ ਕੀਤੀ, ਮੱਥੇ ਤੇ ਹੱਥ ਮਾਰ ਮਾਰ ਕੇ ਪਛਤਾਏਗਾ। ਫਿਰ ਕੀ ਕਹਿੰਦੇ ਨੇ, ਜਿਹੜੀ ਮੈਂ ਸ਼ੁਰੂਆਤ ਕੀਤੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਫਿਰ ਮੁਕਤੀ ਕਿਵੇਂ ਹੋਣੀ ਹੈ? ਆਓ ਪੜ੍ਹ ਕੇ ਸਮਾਪਤੀ ਕਰੀਏ, ਫਿਰ ਸਾਡੇ ਸਤਿਕਾਰਯੋਗ ਵੀਰ ਜੀ ਦਾ ਸਮਾਂ ਹੈ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ। ਕਿਆ ਮੁਖ ਲੈ ਕੇ ਜਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਲੈ ਕੇ ਜਾਏਗਾ। ਆ ਗਈ ਨਾ ਪੰਕਤੀ। ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਉਹਨੇ ਜਦੋਂ ਲੇਖਾ ਮੰਗਣਾ ਫਿਰ ਤੈਨੂੰ ਮੁਖ ਵਿਖਾਉਣਾ ਪੈਣਾ, ਕਿਹੜਾ ਮੁਖ ਲੈ ਕੇ ਜਾਏਗਾ, ਕੀ ਵਿਖਾਏਗਾ, ਮੈਂ ਉਸ ਸੰਸਾਰ ਵਿੱਚ ਗਿਆ ਸੀ ਤੇ ਕੀ ਕਰਕੇ ਆਇਆ, ਤੇ ਛੁਟਕਾਰਾ ਕਿਵੇਂ ਹੋਣਾ? ਆਖਰੀ ਪੰਕਤੀ, ਫਿਰ ਤੇਰਾ ਛੁਟਕਾਰਾ ਕਿਵੇਂ ਹੋਣਾ? ਕਹਿੰਦੇ ਨੇ ਬੜੇ ਪਿਆਰ ਨਾਲ ਸਰਵਣ ਕਰੋ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ। ਲੋਕਾਂ ਦਾ ਮਾੜਾ ਕੀਤਾ ਹੈ, ਲੜਿਆ ਝਗੜਿਆ, ਨਿੰਦਿਆ ਚੁਗਲੀ, ਲੜਾਈ ਝਗੜੇ। ਫਿਰ ਕਹਿੰਦੇ ਜਿਉਂ ਜਮ ਆਏ ਕੇਸ ਗਏ ਪਟਕੇ, ਤੈ ਦਿਨ ਕਛ ਨਾ ਵਸਾਏਗਾ। ਜਮਾ ਨੇ ਆਉਣਾ, ਕੇਸੋਂ ਫੜ ਕੇ ਲੈ ਜਾਣਾ, ਧੂ ਧੂ ਕੇ ਲੈ ਜਾਣਾ ਤੈਨੂੰ। ਇਹ ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ। ਫਿਰ ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਜੇ ਤੂੰ ਸਿਮਰਨ ਨਹੀਂ ਕੀਤਾ, ਭਜਨ ਨਹੀਂ ਕੀਤਾ, ਕਿਸੇ ਤੇ ਦਇਆ ਨਹੀਂ ਕੀਤੀ, ਕਿਸੇ ਦਾ ਭਲਾ ਨਹੀਂ ਕੀਤਾ, ਆ ਗਈ ਨਾ ਪੰਕਤੀ ਉਹੀ, ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਮੁਖ ਦਾ ਭਾਵ ਆ ਫਿਰ ਤੈਨੂੰ ਚੋਟਾਂ ਹੀ ਪੈਣੀਆਂ। ਆਸਾ ਦੀ ਵਾਰ ਦੇ ਵਿੱਚ ਪੌੜੀ ਆਉਂਦੀ ਨਾ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖੜਾ ਡਰਾਵਣਾ, ਕਰ ਔਗਣ ਪਛਤਾਵਣਾ। ਪਿਆਰਿਆ, ਫਿਰ ਜਿਹੜੇ ਤੂੰ ਗੁਨਾਹ, ਜਿਹੜੇ ਪਾਪ ਕੀਤੇ ਹੋਏਗੇ, ਜਿਹੜੀ ਮਾੜੀ ਸੰਗਤ ਕੀਤੀ, ਮੱਥੇ ਤੇ ਹੱਥ ਮਾਰ ਮਾਰ ਕੇ ਪਛਤਾਏਗਾ। ਫਿਰ ਕੀ ਕਹਿੰਦੇ ਨੇ, ਜਿਹੜੀ ਮੈਂ ਸ਼ੁਰੂਆਤ ਕੀਤੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਫਿਰ ਮੁਕਤੀ ਕਿਵੇਂ ਹੋਣੀ ਹੈ? ਆਓ ਪੜ੍ਹ ਕੇ ਸਮਾਪਤੀ ਕਰੀਏ, ਫਿਰ ਸਾਡੇ ਸਤਿਕਾਰਯੋਗ ਵੀਰ ਜੀ ਦਾ ਸਮਾਂ ਹੈ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ, ਕਿਆ ਮੁਖ ਲੈ ਕੇ ਜਾਏਗਾ। ਕਿਆ ਮੁਖ ਲੈ ਕੇ ਜਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਲੈ ਕੇ ਜਾਏਗਾ। ਆ ਗਈ ਨਾ ਪੰਕਤੀ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਉਹਨੇ ਜਦੋਂ ਲੇਖਾ ਮੰਗਣਾ, ਫਿਰ ਤੈਨੂੰ ਮੁਖ ਵਿਖਾਉਣਾ ਪੈਣਾ, ਕਿਹੜਾ ਮੁਖ ਲੈ ਕੇ ਜਾਏਗਾ, ਕੀ ਵਿਖਾਏਗਾ, ਮੈਂ ਉਸ ਸੰਸਾਰ ਵਿੱਚ ਗਿਆ ਸੀ ਤੇ ਕੀ ਕਰਕੇ ਆਇਆ, ਤੇ ਛੁਟਕਾਰਾ ਕਿਵੇਂ ਹੋਣਾ? ਆਖਰੀ ਪੰਕਤੀ, ਫਿਰ ਤੇਰਾ ਛੁਟਕਾਰਾ ਕਿਵੇਂ ਹੋਣਾ? ਕਹਿੰਦੇ ਨੇ, ਬੜੇ ਪਿਆਰ ਨਾਲ ਸਰਵਣ ਕਰੋ।
ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ।
ਜੋ ਆਇਆ ਤਿਸ ਜਾਣਾ, ਸੁਣ ਬਾਵਰੇ, ਸੁਣ ਬਾਵਰੇ, ਜੋ ਆਇਆ ਤਿਸ ਜਾਣਾ, ਸੁਣ ਬਾਵਰੇ। ਸੇਵ ਠਾਕੁਰ ਨਾਥ ਪਰਾਣਾ, ਸੇਵ ਠਾਕੁਰ ਨਾਥ ਪਰਾਣਾ। ਸੁਣ ਬਾਵਰੇ, ਜੋ ਆਇਆ ਤਿਸ ਜਾਣਾ, ਸੁਣ ਬਾਵਰੇ, ਸੁਣ ਬਾਵਰੇ, ਜੋ ਆਇਆ ਤਿਸ ਜਾਣਾ, ਸੁਣ ਬਾਵਰੇ। ਇਹ ਚਲ ਹਬ ਵੈਸੀ, ਸੁਣ ਪਰਦੇਸੀ, ਸੰਤ ਸੰਗ ਮਿਲ ਰਹੀਐ। ਇਹ ਚਲ ਹਬ ਵੈਸੀ, ਸੁਣ ਪਰਦੇਸੀ, ਸੰਤ ਸੰਗ ਮਿਲ ਰਹੀਐ। ਹਰ ਪਾਈਐ ਪਾਵੀ, ਸੁਣ ਬੈਰਾਗੀ, ਚਰਨ ਪ੍ਰਭੂ ਗਹਿ ਰਹੀਐ। ਸੇਵ ਠਾਕੁਰ ਨਾਥ ਪਰਾਣਾ, ਸੇਵ ਠਾਕੁਰ ਨਾਥ ਪਰਾਣਾ। ਸੁਣ ਬਾਵਰੇ, ਜੋ ਆਇਆ ਤਿਸ ਜਾਣਾ। ਸੁਣ ਬਾਵਰੇ, ਸੁਣ ਬਾਵਰੇ, ਜੋ ਆਇਆ ਤਿਸ ਜਾਣਾ। ਸੁਣ ਬਾਵਰੇ। ਇਹੋ ਮਨ ਦੀਜੈ ਸ਼ੰਕ ਨ ਕੀਜੈ, ਗੁਰਮੁਖ ਤਜ ਬਹੁ ਮਾਣਾ। ਇਹੋ ਮਨ ਦੀਜੈ ਸ਼ੰਕ ਨ ਕੀਜੈ, ਗੁਰਮੁਖ ਤਜ ਬਹੁ ਮਾਣਾ। ਨਾਨਕ ਦੀਨ ਭਗਤ ਭਵ ਤਾਰਨ, ਤੇਰੇ ਕਿਆ ਗੁਣ ਆਖ ਵਖਾਣਾ। ਸੇਵ ਠਾਕੁਰ ਨਾਮ ਪਰਾਣਾ, ਸੇਵ ਠਾਕੁਰ ਨਾਮ ਪਰਾਣਾ। ਸੁਣ ਬਾਵਰੇ, ਜੋ ਆਇਆ ਤਿਸ ਜਾਣਾ। ਸੁਣ ਬਾਵਰੇ, ਸੁਣ ਬਾਵਰੇ, ਜੋ ਆਇਆ ਤਿਸ ਜਾਣਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਜੋ ਆਇਆ ਤਿਸ ਜਾਣਾ। ਰਾਮ ਕਲੀ ਮਹਿਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਭਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਨਾਮਾ ਸਹਿ ਸੇ ਮਨ ਵਜੀਆਂ ਵਾਜਾਂ। ਰਾਗ ਰਤਨ ਪਰਵਾਰ ਪੰਜਵਾਂ ਸ਼ਬਦ ਗਾਵਣ ਗਹਿਣਾ। ਸ਼ਬਦ ਕਾ ਗਾਵੋ ਹਰੀ ਤੇਰਾ ਮਨ ਤਨੇ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਤੇਰੇ ਆਨੰਦ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਾ। ਸਭਨਾ ਗੁਣਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸੰਗ ਚਲੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਦੁਖਾਂ ਸਭ ਗਵਾਈਆਂ। ਹਰ ਸ਼ਾਮ ਸੁਖ ਮਨ ਆਏ ਵਸਿਆ, ਜਿਨ ਇੱਛਾ ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਾਚਾ ਨਾਮ ਮੇਰਾ ਆਧਾਰੋ।
ਚਤੁਰ ਪਿਆਰ,
ਵਾਜੇ ਘਟ ਸ਼ਬਦ ਨਿਤ ਘਟ ਸੁਭਾਗੇ, ਘਰ ਸੁਭਾਗੈ ਸ਼ਬਦ ਬਾਜੇ ਘਾਟਾ ਜਿਨ ਕਰਮ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਕਾਲ ਮਾਇਆ ਸੋ ਨਾਮ ਹਰ ਕੈ ਲਾਗੇ। ਕਹੈ ਨਾਨਕ ਭੈ ਸੁਖੋ ਆਨੰਦ ਕਰ ਅਨੰਦ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਉਤਰੀ। ਸੁਣ ਕੇ ਪੁਨੀਤ ਕਹਤੇ ਪਵਿੱਤ, ਸਤਿਗੁਰ ਦੇ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਹੋਏ ਸੋ। ਕਵਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਜਿਨ ਸੇਵਾ ਤੁਮਹਿ ਲਾਇ, ਦਾਇਆ ਤੇਰੇ ਸਗਲ ਜਗਤ। ਵਡਿਆਈਆਂ ਬੁਰਿਆਈਆਂ ਵਾਜੈ ਘਟ ਘਟ ਦੂਰ। ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ। ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਕੇ ਚਰਨਾਂ ਫੁੱਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਆਪ ਜੀ ਕੇ ਹਜ਼ੂਰ ਤੌਰੀ ਦੀਵਾਨ ਸਜਾਏ ਗਏ।
ਪ੍ਰਭ ਮੇਰਾ ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹੋ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਸ਼ਬਦ ਜਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੇ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸੋ ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਦਰਸ਼ਨ ਪਰਸੀਐ ਗੁਰੂ ਕੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अरे कटोरी खीर के लिए है यार।
ਉਹ ਉੱਤੇ ਜਾਂਦੇ।